ਅਤੁਲ ਸੋਨੀ ਦੇ ਡੌਲੇ ਤਾਂ ਏਡੇ ਏਡੇ ਆ, ਮਾੜੇ ਬੰਦੇ ਦੇ ਪੱਟ ਜਿੱਡਾ ਡੌਲਾ ਉਹਦਾ। ਡੌਲਾ ਭਾਵੇਂ ਦੋ ਇੰਚ ਘਟਾ ਲਓ, ਪਰ ਮਰਦਾਂ ਵਾਲਾ ਰੱਖੋ। ਇੱਥੇ ਤੁਹਾਡਾ ਸਬ ਇੰਸਪੈਕਟਰ ਤੁਹਾਡੀਆਂ ਅੱਖਾਂ ਸਾਹਮਣੇ ਮਰ ਗਿਆ ਤੇ ਤੁਹਾਡੇ ਤੋਂ ਕੋਈ ਸਰਿਆ ਨਹੀਂ, ਡੱਕਾ ਤੁਹਾਡੇ ਤੋਂ ਹੋਇਆ ਨਹੀਂ। ਇਹੋ ਜਿਹੇ ਡੌਲੇ ਬਣਾਏ ਕੀ ਲੈਣਾ? ਛੱਡੋ ਡੀਐਸਪੀ ਪੁਣਾ, ਪਾਸੇ ਹੋਵੋ। ਊਂ ਤਾਂ ਤੁਸੀਂ ਫੜਿਆ ਬੰਦਾ ਕਿਤੋਂ, ਪੇਸ਼ ਕਿਤੇ ਕੀਤਾ, ਲੱਤ 'ਚ ਗੋਲੀ ਕਿਤੇ ਮਾਰੀ, ਇਹ ਤਾਂ ਤੁਸੀਂ ਕਰ ਲੈਂਦੇ ਹੋ, ਤੇ ਜਿੱਥੇ ਸਾਹਮਣੇ ਮੁਕਾਬਲਾ ਹੁੰਦਾ ਉੱਥੇ ਤੁਸੀਂ ਚੱਡਾਂ 'ਚ ਪੂਛ ਕਿਉਂ ਲੈ ਲਈ? ਤੇ ਉਦੋਂ ਸ਼ਰਮ ਦੀ ਗੱਲ, ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਪੁਲਿਸ ਜਿਹੜੀ ਹੈ ਉਹਦੇ ਵੱਲੋਂ, ਜਿਹੜੀ ਹੈਂਡਲ ਹੈ ਉਹਦੇ ਵੱਲੋਂ, ਜਿਹੜਾ ਪੇਜ ਹੈ, ਟਵੀਟ ਕੀਤਾ ਜਾਂਦਾ, ਇੱਕ ਪੋਸਟ ਪਾਈ ਜਾਂਦੀ ਹੈ, ਸ਼ਹੀਦ ਹੋਇਆ ਉਹਦੇ ਨਾਲ ਸਾਡੀ ਜਿਹੜੀ ਹੈ ਅਸੀਂ ਉਹਦੇ ਬੜਾ ਦੁੱਖ ਪ੍ਰਗਟ ਕਰਦੇ ਹਾਂ ਤੇ ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਿਆ ਜਿਹੜੀ ਐਕਸਗ੍ਰੇਸ਼ੀਆ ਗ੍ਰਾਂਟ, ਇੱਕ ਕਰੋੜ ਰੁਪਿਆ ਐਚ ਡੀ ਐਫ ਸੀ ਦੇਊਗੀ, ਤੇ ਆਹ ਚੀਜ਼ ਕਹਿ ਕੇ ਸ਼ਹੀਦਾਂ ਨੂੰ ਨਮਨ ਕਰ ਦਿੰਦੇ ਆ। ਉੱਥੇ ਇੱਕ ਜਗ੍ਹਾ ਵੀ ਇਹ ਸ਼ਬਦ ਨਹੀਂ ਲਿਖਿਆ ਕਿ ਜਿਹੜੇ ਬੰਦੇ ਨੇ ਇੱਕ ਸਬ ਇੰਸਪੈਕਟਰ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰਿਆ, ਅਸੀਂ ਉਹਨੂੰ ਦੱਸਾਂਗੇ ਕਿ ਪੁਲਿਸ ਹੁੰਦੀ ਕੀ ਹੈ। ਕਿ ਬੰਦਾ ਦਾ ਕਤਲ ਤੁਹਾਡੀ ਪਾਰਟੀ ਦਾ ਵਰਕਰ ਕਰੇ ਤੇ ਉਦੋਂ ਬਾਅਦ ਜਿਹੜੇ ਪੈਸੇ ਤੁਸੀਂ ਸਰਕਾਰੀ ਫੰਡ ਦੇ ਵਿੱਚੋਂ ਇਸ ਤਰੀਕੇ ਨਾਲ ਦੇ ਦਿਓ, ਤੁਸੀਂ ਇਹ ਕਿਉਂ ਨਹੀਂ ਕਿਹਾ ਕਿ ਉਹਨੂੰ ਉਹਦੀ ਪ੍ਰਾਪਰਟੀ ਜ਼ਬਤ ਕਰਾਂਗੇ, ਉਹਦੇ ਤੇ ਐਕਸ਼ਨ ਲਵਾਂਗੇ ਤੇ ਉਹਦੇ ਤੋਂ ਇਹ ਪੈਸਾ ਦਵਾਵਾਂਗੇ? ਬੋਲਿਆ ਕਿਉਂ ਨਹੀਂ? ਕਿਉਂਕਿ ਉਹ ਜਿਹੜਾ ਸਰਪੰਚ ਆ ਉਹ ਆਮ ਆਦਮੀ ਪਾਰਟੀ ਦਾ। ਕੋਈ ਪੁਲਿਸ ਵਾਲੇ ਤੇ ਕੋਈ ਮਾੜਾ ਜਿਹਾ ਹੱਥ ਲੱਗ ਲਏ ਤਾਂ ਕਹਿੰਦੇ ਜੀ ਪੁਲਿਸ ਦਾ ਮੋਰਾਲ ਡਾਊਨ ਹੁੰਦਾ, ਇਹਨਾਂ ਨੂੰ ਬਦਲਾ ਲਵਾਂਗੇ ਅਸੀਂ। ਤੇ ਇੱਥੇ ਇੱਥੇ ਤੁਹਾਡਾ ਸਬ ਇੰਸਪੈਕਟਰ ਤੁਹਾਡੀਆਂ ਅੱਖਾਂ ਸਾਹਮਣੇ ਮਰ ਗਿਆ ਤੇ ਤੁਹਾਡੇ ਤੋਂ ਕੋਈ ਸਰਿਆ ਨਹੀਂ, ਦੰਦਲ ਪੈ ਗਈ ਸਾਰੇ ਮਹਿਕਮੇ ਨੂੰ। ਕਿਸੇ ਨੇ ਇੱਕ ਵਾਰੀ ਨਹੀਂ ਬੋਲਿਆ, ਕਿਸੇ ਨੇ ਇੱਕ ਵਾਰੀ ਨਹੀਂ ਆਖਿਆ, ਕਿਸੇ ਸਰਕਾਰ ਨੇ ਇੱਕ ਵਾਰੀ ਨਹੀਂ ਆਖਿਆ ਵੀ ਯਾਰ ਸਰ ਤੁਸੀਂ ਪੁਲਿਸ ਦਾ ਇਸ ਤਰੀਕੇ ਨਾਲ ਸਬ ਇੰਸਪੈਕਟਰ ਮਾਰਤਾ।
ਹਲਕਾ ਖਡੂਰ ਸਾਹਿਬ, ਪਿੰਡ ਕੋਟ ਮੁਹੰਮਦ ਖਾਂ, ਜਿੱਥੇ ਬੀਤੇ ਕੱਲ੍ਹ ਇੱਕ ਗੋਲੀ ਚੱਲਦੀ ਹੈ ਅਤੇ ਉਸ ਗੋਲੀ ਦੇ ਵਿੱਚ ਇੱਕ ਹੱਤਿਆ ਹੁੰਦੀ ਹੈ ਸਬ ਇੰਸਪੈਕਟਰ ਦੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਲਕਾ ਖਡੂਰ ਸਾਹਿਬ, ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੁੰਦੀ ਹੈ, ਜਿਹੜੀ ਲੜਾਈ ਦੇ ਵਿੱਚ ਪੁਲਿਸ ਜਾਂਦੀ ਹੈ ਤੇ ਪੁਲਿਸ ਦੇ ਜਾਣ ਤੇ ਉੱਥੋਂ ਦੇ ਸਰਪੰਚ, ਉਹਨਾਂ ਦਾ ਨਾਮ ਕੁਲਦੀਪ ਸਿੰਘ ਆ, ਉਹਨਾਂ ਵੱਲੋਂ ਪੁਲਿਸ ਮੁਲਾਜ਼ਮ ਦਾ ਹੀ, ਇੱਕ ਸਬ ਇੰਸਪੈਕਟਰ ਦਾ ਹੀ ਰਿਵਾਲਵਰ ਜਾਂ ਪਿਸਟਲ ਜੋ ਵੀ ਉਹਦੇ ਕੋਲ ਹਥਿਆਰ ਸੀ, ਉਹ ਖੋਹ ਕੇ ਉਸ ਤੇ ਗੋਲੀ ਮਾਰੀ ਜਾਂਦੀ ਹੈ। ਇਹ ਬੜੀ ਮੰਦਭਾਗੀ ਘਟਨਾ ਹੈ, ਬਹੁਤ ਮਾੜਾ ਹੋਇਆ, ਬਹੁਤ ਸ਼ਰਮਨਾਕ ਘਟਨਾ ਹੈ ਕਿ ਇੱਕ ਆਮ ਆਦਮੀ ਪਾਰਟੀ ਦੇ ਸਰਪੰਚ ਨੂੰ ਸੱਤਾ ਦਾ ਇੰਨਾ ਗੁਮਾਨ, ਇੰਨਾ ਸਰੂਰ, ਇੰਨਾ ਉਹਦੇ ਸਿਰ ਨੂੰ ਫਤੂਰ ਚੜਿਆ ਹੋਇਆ ਹੈ ਕਿ ਉਹਨੇ ਆਪਣੇ ਪਿੰਡ ਦੀ ਲੜਾਈ ਦੇ ਵਿੱਚ ਇੱਕ ਸਬ ਇੰਸਪੈਕਟਰ ਨੂੰ ਮਾਰ ਦਿੱਤਾ। ਹੁਣ ਇੱਥੋਂ ਇੱਕ ਹੋਰ ਵੀ ਗੱਲ ਹੈ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਇੱਥੋਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ। ਮੈਂ ਸਭ ਤੋਂ ਵੱਧ ਲਾਹਨਤ ਉਹਨਾਂ ਅਫਸਰਾਂ ਨੂੰ ਪਾਉਣੀ ਚਾਹੁੰਦਾ ਜਿਹੜੇ ਦੋ ਅਫਸਰ, ਇੱਕ ਐਸਐਚਓ ਤੇ ਇੱਕ ਡੀਐਸਪੀ ਅਤੁਲ ਸੋਨੀ। ਅਤੁਲ ਸੋਨੀ ਦੇ ਡੌਲੇ ਤਾਂ ਏਡੇ ਏਡੇ ਆ, ਠੀਕ ਹੈ, ਮਾੜੇ ਬੰਦੇ ਦੇ ਪੱਟ ਜਿੱਡਾ ਡੌਲਾ ਉਹਦਾ, ਤੇ ਉੱਥੋਂ ਕਹਿੰਦੇ ਭੱਜ ਗਿਆ ਤੇ ਉਤੋਂ ਡੱਕਾ ਨਹੀਂ ਹੋਇਆ।
ਇੱਥੇ ਕਿਤੇ ਕੋਈ ਮਾਤੜ ਪੁਲਿਸ ਨਹੀਂ ਝਾਕ ਵੀ ਪਵੇ ਤਾਂ ਚਾਰ ਚਪੇੜੇ ਮਾਰਦੇ ਆ ਇਹ, ਠੀਕ ਹੈ। ਕੋਈ ਪੁਲਿਸ ਵਾਲੇ ਤੇ ਕੋਈ ਮਾੜਾ ਜਿਹਾ ਹੱਥ ਲੱਗ ਲਏ ਤਾਂ ਕਹਿੰਦੇ ਜੀ ਪੁਲਿਸ ਦਾ ਮੋਰਾਲ ਡਾਊਨ ਹੁੰਦਾ, ਇਹਨਾਂ ਨੂੰ ਬਦਲਾ ਲਵਾਂਗੇ ਅਸੀਂ। ਤੇ ਇੱਥੇ ਇੱਥੇ ਤੁਹਾਡਾ ਸਬ ਇੰਸਪੈਕਟਰ ਤੁਹਾਡੀਆਂ ਅੱਖਾਂ ਸਾਹਮਣੇ ਮਰ ਗਿਆ ਤੇ ਤੁਹਾਡੇ ਤੋਂ ਕੁਛ ਸਰਿਆ ਨਹੀਂ। ਇੱਥੇ ਕੁਛ ਕਰ ਸਕਦੇ ਸੀ ਤਾਂ ਪੰਜਾਬ ਦੇ ਲੋਕ ਵੀ ਤੁਹਾਨੂੰ ਜਸਟੀਫਾਈ ਕਰਦੇ ਕਿ ਹਾਂ ਸਹੀ ਕੀਤਾ। ਊਂ ਤਾਂ ਤੁਸੀਂ ਫੜਿਆ ਬੰਦਾ ਕਿਤੋਂ, ਪੇਸ਼ ਕਿਤੇ ਕੀਤਾ, ਲੱਤ 'ਚ ਗੋਲੀ ਕਿਤੇ ਮਾਰੀ, ਇਹ ਤਾਂ ਤੁਸੀਂ ਕਰ ਲੈਂਦੇ ਹੋ, ਤੇ ਜਿੱਥੇ ਸਾਹਮਣੇ ਮੁਕਾਬਲਾ ਹੁੰਦਾ ਉੱਥੇ ਤੁਸੀਂ ਚੱਡਾਂ 'ਚ ਪੂਛ ਕਿਉਂ ਲੈ ਲਈ? ਇਕੱਲੇ ਕਿ ਡੌਲੇ ਬਣਾ ਕੇ ਘੁੰਮਣ ਜੋਗੇ ਹੋ। ਮੈਂ ਉਹ ਤੋਂ ਮੈਂ ਹੈਰਾਨ ਹੈ ਪੁਲਿਸ ਵਾਲੇ ਮੁਲਾਜ਼ਮ ਤੇ ਆਏ। ਕਦੇ ਮੈਂ ਫੌਜ ਦੇ ਵਿੱਚ ਨਹੀਂ ਅਜਿਹਾ ਹੁੰਦਾ। ਅਸੀਂ ਕਈ ਗੱਲ ਬਾਤ ਕੀਤੀ ਆ, ਉਹ ਕਹਿੰਦੇ ਫੌਜ 'ਚ ਜੇ ਕਿਸੇ ਤੇ ਹਮਲਾ ਹੋ ਜਾਵੇ ਕਿਸੇ ਸਾਥੀ ਤੇ, ਫਿਰ ਫੌਜ ਭੱਜਦੀ ਨਹੀਂ, ਫਿਰ ਉਹਦਾ ਬਦਲਾ ਲੈਂਦੀ ਹੈ। ਤੇ ਪੰਜਾਬ ਪੁਲਿਸ ਦਾ ਤਾਂ ਇਹ ਹਾਲ ਹੀ ਬੜਾ ਮਾੜਾ ਹੋ ਗਿਆ। ਤੁਹਾਡੇ ਸਾਹਮਣੇ ਤੁਹਾਡੇ ਸਾਰਿਆਂ ਕੋਲੇ ਅਸਲੇ ਆ, ਲਗਭਗ ਸਾਲਟ ਵੀ ਹੋਊ, ਕਿਉਂਕਿ ਡੀਐਸਪੀ ਦੇ ਗਨਮੈਨਾਂ ਕੋਲੇ ਸਾਲਟ ਵੀ ਹੋਊਗੀ, ਤੁਹਾਡੇ ਸਾਰਿਆਂ ਕੋਲੇ ਅਸਲੇ। ਤੁਹਾਡੇ ਸਾਹਮਣੇ ਤੁਹਾਡਾ ਜਿਹੜਾ ਸਬ ਇੰਸਪੈਕਟਰ ਕੋਈ ਮਾਰ ਜੇ ਤੇ ਤੁਸੀਂ ਹੱਥ ਹੱਥ ਧਰ ਕੇ ਬੈਠੇ ਰਹੋ। ਤੇ ਉਦੋਂ ਸ਼ਰਮ ਦੀ ਗੱਲ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਪੁਲਿਸ ਜਿਹੜੀ ਹੈ ਉਹਦੇ ਵੱਲੋਂ, ਜਿਹੜੀ ਹੈਂਡਲ ਹੈ ਉਹਦੇ ਵੱਲੋਂ, ਜਿਹੜਾ ਪੇਜ ਹੈ, ਕਿ ਉੱਥੇ ਇੱਕ ਟਵੀਟ ਕੀਤਾ ਜਾਂਦਾ, ਇੱਕ ਪੋਸਟ ਪਾਈ ਜਾਂਦੀ ਹੈ ਕਿ ਜਿਹੜਾ ਸ਼ਹੀਦ ਹੋਇਆ ਉਹਦੇ ਨਾਲ ਸਾਡੀ ਜਿਹੜੀ ਹੈ ਅਸੀਂ ਉਹਦੇ ਬੜਾ ਦੁੱਖ ਪ੍ਰਗਟ ਕਰਦੇ ਹਾਂ ਤੇ ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਿਆ ਜਿਹੜੀ ਐਕਸਗ੍ਰੇਸ਼ੀਆ ਗ੍ਰਾਂਟ, ਇੱਕ ਕਰੋੜ ਰੁਪਿਆ ਐਚ ਡੀ ਐਫ ਸੀ ਦੇਊਗੀ, ਤੇ ਆਹ ਚੀਜ਼ ਕਹਿ ਕੇ ਸ਼ਹੀਦਾਂ ਨੂੰ ਨਮਨ ਕਰ ਦਿੰਦੇ ਆ। ਉੱਥੇ ਇੱਕ ਜਗ੍ਹਾ ਵੀ ਇਹ ਸ਼ਬਦ ਨਹੀਂ ਲਿਖਿਆ ਕਿ ਜਿਹੜੇ ਬੰਦੇ ਨੇ ਇੱਕ ਸਬ ਇੰਸਪੈਕਟਰ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰਿਆ, ਅਸੀਂ ਉਹਨੂੰ ਦੱਸਾਂਗੇ ਕਿ ਪੁਲਿਸ ਹੁੰਦੀ ਕੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉੱਥੇ ਇਹ ਨਹੀਂ ਕਿਹਾ ਕਿ ਅਸੀਂ ਉਸ ਬੰਦੇ ਨੂੰ ਦੱਸਾਂਗੇ ਕਿ ਤੂੰ ਇੱਕ ਸਟੇਟ ਤੇ ਹਮਲਾ ਕੀਤਾ, ਤੂੰ ਇੱਕ ਸਬ ਇੰਸਪੈਕਟਰ ਮਾਰਿਆ, ਤੈਨੂੰ ਹੁਣ ਅਸੀਂ ਸਬਕ ਸਿਖਾਵਾਂਗੇ ਕਿ ਤੂੰ ਕੀਤਾ ਕੀ ਹੈ। ਕਿਉਂਕਿ ਉਹ ਬੋਲਿਆ ਕਿਉਂ ਨਹੀਂ? ਕਿਉਂਕਿ ਉਹ ਜਿਹੜਾ ਸਰਪੰਚ ਆ ਉਹ ਆਮ ਆਦਮੀ ਪਾਰਟੀ ਦਾ, ਉਹ ਆਮ ਆਦਮੀ ਪਾਰਟੀ ਦੇ ਐਮ ਐਲ ਏ ਜਿਹੜੇ ਲਾਲਪੁਰਾ ਸਾਹਿਬ ਹੈ ਉਹਨਾਂ ਦਾ ਖਾਸ ਹੈ। ਹੱਦ ਹੈ ਯਾਰ, ਤੁਸੀਂ ਕਾਨੂੰਨ ਇੱਕ ਪਾਸੇ ਤਾਂ ਤੁਸੀਂ ਮੁੱਖ ਮੰਤਰੀ ਸਾਹਿਬ Punjab ਦਾ social ਮੀਡੀਆ, ਇਹਨਾਂ ਦਾ ਆਮ ਆਦਮੀ ਪਾਰਟੀ ਦਾ social ਮੀਡੀਆ, ਉਹ ਥੋੜ੍ਹੀ ਜਿਹੀ ਵੀ ਪੁਲਿਸ ਕਿਸੇ ਦੀ ਕੌਲਾ ਢਾਇਆ ਹੋਵੇ ਇੰਨਾ ਪ੍ਰਚਾਰ ਕਰਦੀ ਹੈ, ਦੇਖੋ ਜੀ ਨਸ਼ਿਆਂ ਵਿਰੁੱਧ ਯੁੱਧ ਐਂ ਕਰ ਦਿੱਤਾ ਸੀ, ਆਹ ਖਿਲਾਰ ਦਿੱਤਾ। ਇੱਥੇ ਸਬ ਇੰਸਪੈਕਟਰ ਮਾਰਤਾ, ਦੰਦਲ ਪੈ ਗਈ ਸਾਰੇ ਮਹਿਕਮੇ ਨੂੰ। ਕਿਸੇ ਨੇ ਇੱਕ ਵਾਰੀ ਨਹੀਂ ਬੋਲਿਆ, ਕਿਸੇ ਨੇ ਇੱਕ ਵਾਰੀ ਨਹੀਂ ਆਖਿਆ, ਕਿਸੇ ਸਰਕਾਰ ਨੇ ਇੱਕ ਵਾਰੀ ਨਹੀਂ ਆਖਿਆ ਵੀ ਯਾਰ ਸਰ ਤੁਸੀਂ ਪੁਲਿਸ ਦਾ ਇਸ ਤਰੀਕੇ ਨਾਲ ਸਬ ਇੰਸਪੈਕਟਰ ਮਾਰਤਾ, ਤੁਸੀਂ ਲਾ ਐਂਡ ਆਰਡਰ ਨੂੰ ਜਾਂ ਤੁਸੀਂ ਕਿਵੇਂ ਚਾਹੋਗੇ ਫਿਰ ਤੁਹਾਡੇ ਲਈ ਪੁਲਿਸ ਕੰਮ ਕਰੂਗੀ? ਅਸੀਂ ਨਹੀਂ ਚਾਹੁੰਦੇ ਕਿ ਪੁਲਿਸ ਕਿਸੇ ਨਾਲ ਧੱਕਾ ਕਰੇ। ਪੁਲਿਸ ਜਦੋਂ ਕਿਸੇ ਦਾ ਨਜਾਇਜ਼ ਐਨਕਾਊਂਟਰ ਮਾਰਦੀ ਹੈ, ਬਣਾਉਂਦੀ ਹੈ, ਅਸੀਂ ਵਿਰੋਧ ਕਰਦੇ ਹਾਂ ਕਿ ਯਾਰ ਮਾੜੀ ਗੱਲ ਹੈ, ਇਹ ਪੁਲਿਸ ਸਟੇਟ ਨਹੀਂ ਬਣਨਾ ਚਾਹੀਦਾ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਹਾਂ, ਅਪਰਾਧੀਆਂ ਦੇ ਮਨ ਦੇ ਵਿੱਚ ਪੁਲਿਸ ਦਾ ਡਰ ਹੋਵੇ, ਪਰ ਜਿਹੜਾ ਇੱਕ ਆਮ ਨਾਗਰਿਕ ਆ ਉਹ ਪੁਲਿਸ ਤੋਂ ਡਰੇ ਨਾ। ਪਰ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਪੁਲਿਸ ਦੇ ਇਸ ਤਰੀਕੇ ਨਾਲ ਗੋਲੀਆਂ ਮਾਰ ਦੇਵੇ। ਅਜਿਹੀਆਂ ਘਟਨਾਵਾਂ ਹੋਈਆਂ ਸੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਆਮ ਆਦਮੀ ਪਾਰਟੀ ਬੜੀ ਚੀਕ ਚੀਕ ਕੇ ਕਹਿੰਦੀ ਸੀ ਇੱਕ ਸ਼ਰੇਆਮ ਐਸਆਈ ਮਾਰ ਦਿੱਤਾ, ਇੱਕ ਸ਼ਰੇਆਮ ਐਸਆਈ ਦੇ ਉੱਤੇ ਨੱਚੇ ਲੋਕ। ਉਹੀ ਹਾਲ ਹੁਣ ਇੱਥੇ ਹੋਇਆ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਸ਼ਰੇਆਮ ਇੱਕ ਸਬ ਇੰਸਪੈਕਟਰ ਮਾਰ ਦਿੱਤਾ, ਪੰਜਾਬ ਪੁਲਿਸ ਤੋਂ ਡੱਕਾ ਨਹੀਂ ਸਰਿਆ ਹਾਲੇ ਤੱਕ। ਇਹ ਨਹੀਂ ਕਿਹਾ ਕਿ ਅਸੀਂ ਉਹਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਵਾਂਗੇ। ਇੱਕ ਮਤਲਬ ਪੋਚਾ ਜਾਂ ਫੇਰਨ ਵਾਲੀ ਪੋਸਟ ਪਾ ਦਿੱਤੀ ਹੈ, ਇੱਕ ਕਰੋੜ ਰੁਪਇਆ ਉਹ ਮਿਲੇਗਾ, ਇੱਕ ਕਰੋੜ ਰੁਪਇਆ। ਕੀ ਇੱਕ ਕਰੋੜ ਰੁਪਈਏ ਦੇ ਨਾਲ ਉਹ ਬੰਦਾ ਮੁੜ ਆਊਗਾ?
ਠੀਕ ਹੈ, ਜਿਹੜਾ ਤੁਹਾਡੀ ਪਾਰਟੀ ਦੇ ਇੱਕ ਸਰਪੰਚ ਨੇ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਬੰਦੇ ਦਾ ਕਤਲ ਕਰ ਦਿੱਤਾ, ਕੀ ਉਹ ਪਰਿਵਾਰ ਨੂੰ ਇੱਕ ਕਰੋੜ ਜਾਂ ਦੋ ਕਰੋੜ ਦਾ ਬੰਦਾ ਮਿਲ ਜੂਗਾ? ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਆਹ ਦੋ ਕਰੋੜ ਰੁਪਈਆ ਲੈ ਲਓ, ਪਰ ਮੈਂ ਤੁਹਾਨੂੰ ਸਵੇਰੇ ਤੁਸੀਂ ਉੱਠਣਾ ਨਹੀਂ, ਇਹ ਗੱਲ ਪੱਕੀ ਰੱਖਣੀ ਹੈ। ਤੁਸੀਂ ਸਵੇਰੇ ਨਹੀਂ ਉੱਠਣਾ, ਤੁਹਾਡੀ ਮੌਤ ਹੋਣੀ ਹੈ। ਤੁਸੀਂ ਦੋ ਕਰੋੜ ਛੱਡੋ, ਦਸ ਕਰੋੜ ਵੀ ਨਹੀਂ ਲੈਂਦੇ। ਤੁਸੀਂ ਕਹੋਗੇ ਯਾਰ ਮੈਨੂੰ ਜ਼ਿੰਦਗੀ ਚਾਹੀਦੀ ਹੈ, ਮੈਨੂੰ ਇਹ ਤੋਂ ਵੱਧ ਹੋਰ ਕੁਝ ਨਹੀਂ ਚਾਹੀਦਾ। ਪਰ ਇੱਥੇ ਤਾਂ ਬੰਦਿਆਂ ਦੀਆਂ ਕੀਮਤਾਂ ਤੁਸੀਂ ਇਹ ਲਾ ਰਹੇ ਹੋ। ਅਸੀਂ ਕਹਿੰਦੇ ਆ ਕਿ ਸ਼ਹੀਦਾਂ ਨੂੰ ਮਿਲਣਾ ਚਾਹੀਦਾ, ਕਰੋੜ ਛੱਡੋ, ਦਸ ਕਰੋੜ ਦਿਓ, ਵੀਹ ਕਰੋੜ ਦਿਓ, ਉਹਨਾਂ ਦੇ ਪਰਿਵਾਰਾਂ ਦਾ ਹੱਕ ਹੈ। ਪਰ ਜਿਹੜੀ ਇਹ ਚੀਜ਼ ਹੈ ਕਿ ਬੰਦਾ ਦਾ ਕਤਲ ਤੁਹਾਡੀ ਪਾਰਟੀ ਦਾ ਵਰਕਰ ਕਰੇ ਤੇ ਉਦੋਂ ਬਾਅਦ ਜਿਹੜੇ ਪੈਸੇ ਤੁਸੀਂ ਸਰਕਾਰੀ ਫੰਡ ਦੇ ਵਿੱਚੋਂ ਇਸ ਤਰੀਕੇ ਨਾਲ ਦੇ ਦਿਓ, ਤੁਸੀਂ ਇਹ ਕਿਉਂ ਨਹੀਂ ਕਿਹਾ ਕਿ ਉਹਨੂੰ ਉਹਦੀ ਪ੍ਰਾਪਰਟੀ ਜ਼ਬਤ ਕਰਾਂਗੇ, ਉਹਦੇ ਤੇ ਐਕਸ਼ਨ ਲਵਾਂਗੇ ਤੇ ਉਹਦੇ ਤੋਂ ਇਹ ਪੈਸਾ ਦਵਾਵਾਂਗੇ? ਫਿਰ ਉਸ ਤੋਂ ਅੱਗੇ ਆ ਜਾਓ, ਛੋਟੀ ਜੀ ਗੱਲ, ਯੁੱਧ ਨਸ਼ਿਆਂ ਵਿਰੁੱਧ ਕਿਸੇ ਦਾ ਕੌਲਾ ਢਾਤਾ, ਕਿਸੇ ਦੀ ਕੰਧ ਢਾਤੀ, ਕਿਸੇ ਦਾ ਚੌਂਕੜਾ ਢਾਤਾ। ਹੁਣ ਇਹ ਕੀ ਜਿਹੜਾ ਇਹ ਸਰਪੰਚ ਹੈ ਜਿਹਨੇ ਇਹ ਗੁੰਡਾਗਰਦੀ ਕੀਤੀ ਹੈ, ਇਹਦਾ ਕੋਈ ਕੌਲਾ ਕੰਧ ਢਾਊਗੀ? ਇਹਦਾ ਕੋਈ ਘਰ ਢਾਊਗਾ? ਇਹਦੇ 'ਚ ਕੋਈ ਪਰਚਾ ਦਿੱਤਾ ਜਾਊ? ਕੀ ਇਹਦੇ ਜਿਵੇਂ ਲੋਕਾਂ ਦੇ ਟੱਬਰਾਂ ਦੇ ਟੱਬਰਾਂ ਤੇ ਤੁਸੀਂ ਹਮਲੇ ਕਰ ਦਿੰਦੇ ਆ, ਕੀ ਇਹਦੇ ਤੇ ਹੋਊਗਾ ਜਾਂ ਮਹਿਜ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਰੱਖੀ ਜਾਊਗੀ? ਅਸੀਂ ਕਹਿੰਦੇ ਆ ਕਿ ਜੇਕਰ ਪੁਲਿਸ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਬੰਦੇ ਮਾਰਨਗੇ ਤਾਂ ਇਹ ਬਹੁਤ ਮੰਦਭਾਗਾ ਹੈ ਪੰਜਾਬ ਦੇ ਲਈ, ਇਹ ਬਹੁਤ ਮਾੜੇ ਹਾਲਾਤ ਹੈ ਪੰਜਾਬ ਦੇ ਲਈ। ਪੁਲਿਸ ਲੋਕਾਂ ਦੀ ਸੁਰੱਖਿਆ ਦੇ ਲਈ ਹੈ। ਪੁਲਿਸ ਦੇ ਵਿੱਚ ਵੀ ਪੰਜਾਬ ਦੇ ਪੁੱਤ ਨੇ, ਪੁਲਿਸ ਦੇ ਵਿੱਚ ਵੀ ਸਾਡੇ ਨੇ। ਉਹ ਜਿਹੜਾ ਸਬ ਇੰਸਪੈਕਟਰ ਹੋਊਗਾ ਉਹ ਕਿਸੇ ਨਾ ਕਿਸੇ ਸਾਡਾ ਹੀ ਭੈਣ ਭਰਾ ਹੋਊਗਾ। ਯਾਰ ਐਂ ਤੁਸੀਂ ਬੰਦਿਆਂ ਨੂੰ ਮਾਰੀ ਜਾਓਗੇ, ਐਂ ਤੁਸੀਂ ਭੁੰਨੀ ਜਾਓਗੇ। ਪੰਜਾਬ ਦੇ ਵਿੱਚ ਹੁਣ ਇਹ ਦੱਸੋ ਵੀ ਤੁਸੀਂ ਕਹਿ ਦਿੰਦੇ ਹੋ ਕਿ ਜੋ ਗ੍ਰਨੇਡ ਹਮਲਾ ਹੁੰਦਾ I S I ਦਾ ਹੱਥ ਹੈ ਜੀ, ਫਲਾਨਾ ਹੱਥ ਹੈ, ਹੋਣਗੀਆਂ ਸਾਜ਼ਿਸ਼ਾਂ ਉਹ ਵੀ ਰਚ ਰਹੇ ਆ, ਪਰ ਹੁਣ ਇਹਦੇ ਪਿੱਛੇ ਦੱਸੋ ਕਿਹੜੀ I S I ਹੈ, ਕਿਹੜੀ ਚੀਨ ਦੀ ਏਜੰਸੀ ਹੈ, ਕਿਹੜੀ ਅਮਰੀਕਾ ਦੀ ਏਜੰਸੀ ਹੈ ਜਿਹਨੇ ਇਹ ਸਬ ਇੰਸਪੈਕਟਰ ਮਾਰਿਆ? ਪੁਲਿਸ ਛੋਟੀ ਜਿਹੀ ਗੱਲ ਕੋਈ ਮੁਲਾਜ਼ਮ ਤੇ ਹੋ ਜੇ, ਬੰਦਾ ਜਾ ਕੇ ਪੱਛਮੀ ਬੰਗਾਲ 'ਚ ਹੀ ਮਾਰ ਦਿੰਦੀ ਹੈ, ਬੰਦਾ ਜਾ ਕੇ ਯੂਪੀ 'ਚ ਮਾਰ ਦਿੰਦੀ ਹੈ, ਬੰਦਾ ਜਾ ਕੇ ਉੱਤਰਾਖੰਡ 'ਚ ਮਾਰ ਦਿੰਦੀ ਹੈ, ਪਰ ਹਾਲੇ ਤੱਕ ਆਮ ਆਦਮੀ ਪਾਰਟੀ ਦੇ ਸਰਪੰਚ ਬਾਰੇ ਕੋਈ ਸਥਿਤੀ ਸਪਸ਼ਟ ਨਹੀਂ ਹੋਈ ਵੀ ਉਹਦਾ ਕੀਤਾ ਕੀ ਹੈ, ਉਹਨੂੰ ਸਾਹਮਣੇ ਲਿਆਂਦਾ ਕਿ ਨਹੀਂ ਲਿਆਂਦਾ। ਐਵੇਂ ਲੱਤਾਂ 'ਚ ਗੋਲੀਆਂ ਮਾਰਨ ਜੋਗੇ ਆ ਤੁਸੀਂ, ਜਿੱਥੇ ਫਿਰ ਸਾਹਮਣਾ ਮੁਕਾਬਲਾ ਹੁੰਦਾ ਉੱਥੇ ਤੁਸੀਂ ਕੁਝ ਵੀ ਕਰਨ ਜੋਗੇ ਨਹੀਂ ਹੁੰਦੇ। ਸੋ ਇਹ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਲਈ ਵੀ, ਪੰਜਾਬ ਪੁਲਿਸ ਲਈ ਵੀ। ਤੇ ਉਹ ਜਿਹੜੇ ਅਫਸਰ ਕੋਲੇ ਖੜੇ ਸੀ, ਉਹ DSP ਅਤੁਲ ਸੋਨੀ ਤੇ ਜਿਹੜਾ ਉਹਦਾ ਐਸਐਚਓ ਸੀ, ਅਤੁਲ ਸੋਨੀ ਨੂੰ ਮੈਂ ਕਹੂੰਗਾ ਕਿ ਡੌਲਾ ਭਾਵੇਂ ਦੋ ਇੰਚ ਘਟਾ ਲਓ ਪਰ ਮਰਦਾਂ ਵਾਲਾ ਰੱਖੋ। ਇੱਥੇ ਬੜੇ ਲੋਕ ਆ ਜਿਨ੍ਹਾਂ ਦੇ ਡੌਲੇ ਵੀ ਹੈ ਨਹੀਂ, ਜਿਨ੍ਹਾਂ ਦੀਆਂ ਪੱਟਾਂ 'ਚ ਵੀ ਜਾਨ ਨਹੀਂ, ਪਰ ਉਹਨਾਂ ਦੀ ਹਿੱਕ 'ਚ ਜਾਨ ਹੁੰਦੀ ਆ, ਫਿਰ ਦੱਸਦੇ ਆ ਵੀ ਕੀ ਹੋਇਆ, ਕੀ ਭਾਵਿਕਦੀ ਆ। ਛੱਡ ਕੇ ਭੱਜ ਗਏ ਹੋ ਤੁਸੀਂ, ਡਰ ਗਏ ਹੋ ਤੁਸੀਂ, ਡੱਕਾ ਤੁਹਾਡੇ ਤੋਂ ਹੋਇਆ ਨਹੀਂ, ਇਹੋ ਜਿਹੇ ਡੌਲੇ ਬਣਾਏ ਕੀ ਲੈਣਾ? ਛੱਡੋ ਡੀਐਸਪੀ ਪੁਣਾ, ਪਾਸੇ ਹੋਵੋ। ਜਦੋਂ ਕਮਾਂਡਰ ਹੀ ਬੰਦੇ ਨੂੰ ਛੱਡ ਜੇ, ਜਦੋਂ ਕਮਾਂਡਰ ਹੀ ਪਾਸੇ ਹੋ ਜੇ, ਫਿਰ ਫੌਜ ਲੜੂ ਕਿਵੇਂ, ਫੌਜ ਕੰਮ ਕਿਵੇਂ ਕਰੂ? ਇੱਕ ਆਮ ਆਦਮੀ ਪਾਰਟੀ ਦਾ ਭੁੱਸਰਿਆ ਵਾ ਸਰਪੰਚ ਇਸ ਤਰੀਕੇ ਨਾਲ ਕਰੇਗਾ ਤੇ ਤੁਸੀਂ ਚੁੱਪ ਰਹੋਗੇ, ਸਹਿੰਦੇ ਰਹੋਗੇ, ਇਹ ਬਹੁਤ ਮੰਦਭਾਗਾ, ਬਹੁਤ ਮੰਦਭਾਗੀ ਘਟਨਾ ਹੈ। ਜਿਹੜਾ ਪੰਜਾਬ ਪੁਲਿਸ ਦਾ ਜਵਾਨ ਮਰਿਆ ਉਹ ਸਾਡਾ ਭਰਾ ਹੈ ਤੇ ਉਹਦੇ ਮਰਨ ਤੇ ਇਹ ਨਹੀਂ ਕਿ ਇੱਕ ਕਰੋੜ ਰੁਪਈਆ, ਉਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਉਹਦਾ ਵੀ ਘਰ ਢਵੇ, ਉਹਦੇ ਤੇ ਵੀ ਉਸ ਤਰੀਕੇ ਦਾ ਅਟੈਕ ਹੋਵੇ ਜਿਹੜਾ ਹੋਣਾ ਚਾਹੀਦਾ।